ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ Rich Dad Poor Dad ਕਿਤਾਬ ਦੇ ਪੰਜਵੇਂ ਚੈਪਟਰ ਬਾਰੇ, ਜਿਸ ਦਾ ਨਾਮ ਹੈ "Work to Learn, Don't Work for Money", ਮਤਲਬ ਸਿੱਖਣ ਲਈ ਕੰਮ ਕਰੋ, ਪੈਸੇ ਲਈ ਨਹੀਂ। ਆਓ ਇਸ ਨੂੰ ਇੱਕ ਛੋਟੀ ਕਹਾਣੀ ਰਾਹੀਂ ਸਮਝਦੇ ਹਾਂ। ਇੱਕ ਵਾਰੀ ਦੀ ਗੱਲ ਹੈ, ਇੱਕ ਜਵਾਨ ਮੁੰਡਾ ਸੀ। ਉਹ ਹਮੇਸ਼ਾ ਸੋਚਦਾ ਸੀ, ਮੈਨੂੰ ਐਸੀ ਨੌਕਰੀ ਮਿਲੇ ਜਿੱਥੇ ਚੰਗੀ ਤਨਖਾਹ ਮਿਲੇ, ਤਾਂ ਮੇਰੀਆਂ ਸਾਰੀਆਂ ਸਮੱਸਿਆ ਹੱਲ ਹੋ ਜਾਣਗੀਆਂ। ਪਰ ਉਸ ਦਾ ਰਿਚ ਡੈਡ ਕਹਿੰਦਾ ਸੀ, ਜੇ ਤੂੰ ਸਿਰਫ ਤਨਖਾਹ ਲਈ ਕੰਮ ਕਰੇਂਗਾ ਤਾਂ ਜ਼ਿੰਦਗੀ ਭਰ ਗਰੀਬ ਹੀ ਰਹੇਂਗਾ। ਅਮੀਰ ਉਹ ਬਣਦਾ ਜੋ ਕੰਮ ਪੈਸੇ ਲਈ ਨਹੀਂ, ਸਿੱਖਣ ਲਈ ਕਰਦਾ ਹੈ। ਐਗਜ਼ਾਮਪਲ, ਇੱਕ ਕੰਪਨੀ ਸੀ ਜਿੱਥੇ ਇੱਕ ਮੁੰਡਾ ਸੇਲਜ਼ ਡਿਪਾਰਟਮੈਂਟ ਵਿੱਚ ਛੋਟੀ ਨੌਕਰੀ ਕਰਦਾ ਸੀ। ਤਨਖਾਹ ਉਸਦੀ ਘੱਟ ਸੀ, ਪਰ ਉਸਨੇ ਉੱਥੇ ਸੇਲਜ਼ ਤੇ ਕਮਿਊਨੀਕੇਸ਼ਨ ਸਿੱਖ ਲਿਆ। ਬਾਅਦ 'ਚ ਉਸਨੇ ਇਹੀ ਸਕਿੱਲ ਵਰਤ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ। ਉਸ ਦੇ ਉਲਟ ਦੂਜਾ ਬੰਦਾ ਉਸੇ ਸਮੇਂ ਵੱਡੀ ਤਨਖਾਹ ਵਾਲੀ ਨੌਕਰੀ 'ਚ ਚਲਾ ਗਿਆ, ਪਰ ਨਵੇਂ ਕੌਸ਼ਲ, ਮਤਲਬ ਕੋਈ ਸਕਿੱਲ ਨਹੀਂ ਸਿੱਖੀ। ਨਤੀਜਾ ਇਹ ਨਿਕਲਿਆ ਕਿ ਕੁਝ ਸਾਲਾਂ ਬਾਅਦ ਪਹਿਲਾਂ ਵਾਲਾ ਮੁੰਡਾ ਅਮੀਰ ਬਣ ਗਿਆ ਤੇ ਦੂਜਾ ਅਜੇ ਵੀ ਤਨਖਾਹ ਤੋਂ ਤਨਖਾਹ ਹੀ ਗਿਣਦਾ ਰਿਹਾ। ਰਿਚ ਡੈਡ ਕਹਿੰਦਾ ਹੈ ਕਿ ਪੈਸੇ ਹਮੇਸ਼ਾ ਮਿਲ ਜਾਣਗੇ, ਪਰ ਸਿੱਖਣ ਦਾ ਮੌਕਾ ਹਰ ਜਗ੍ਹਾ ਨਹੀਂ ਮਿਲਦਾ। ਜੇਕਰ ਸਫਲਤਾ ਪਾਉਣੀ ਆ ਤਾਂ ਤੈਨੂੰ ਇਹ ਚਾਰ ਸਕਿੱਲ ਸਿੱਖਣੀਆਂ ਚਾਹੀਦੀਆਂ ਨੇ। ਪਹਿਲੇ ਨੰਬਰ ਤੇ ਫਾਈਨੈਂਸ਼ੀਅਲ ਸਿੱਖਿਆ, ਫਿਰ ਸੇਲਜ਼ ਤੇ ਮਾਰਕੀਟਿੰਗ, ਤੀਜੇ ਨੰਬਰ ਤੇ ਕਮਿਊਨੀਕੇਸ਼ਨ ਸਕਿੱਲ ਤੇ ਲਾਸਟ ਤੇ ਲੀਡਰਸ਼ਿਪ ਤੇ ਮੈਨੇਜਮੈਂਟ। ਇਸ ਲਈ ਦੋਸਤੋ, ਜੇਕਰ ਤੁਸੀਂ ਘੱਟ ਤਨਖਾਹ ਵਾਲੀ ਜਗ੍ਹਾ ਤੇ ਕੰਮ ਕਰ ਰਹੇ ਹੋ, ਪਰ ਉੱਥੇ ਤੁਸੀਂ ਨਵੀਆਂ ਸਕਿੱਲਸ ਵੀ ਸਿੱਖ ਰਹੇ ਹੋ, ਤਾਂ ਯਕੀਨ ਕਰੋ ਦੋਸਤੋ, ਕੱਲ੍ਹ ਨੂੰ ਇਹੀ ਸਕਿੱਲਸ ਤੁਹਾਨੂੰ ਅਮੀਰ ਬਣਾਉਣਗੀਆਂ। ਹਮੇਸ਼ਾ ਇੱਕ ਗੱਲ ਯਾਦ ਰੱਖੋ, ਕਿਤੇ ਵੀ ਕੰਮ ਕਰੋ, ਹਮੇਸ਼ਾ ਸਿੱਖਣ ਲਈ ਕੰਮ ਕਰੋ, ਕਦੇ ਪੈਸੇ ਲਈ ਕੰਮ ਨਾ ਕਰੋ। ਹਾਂਜੀ ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਅਗਲੇ ਚੈਪਟਰ ਦੀ ਕਹਾਣੀ ਵੀ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਧੰਨਵਾਦ ਜੀ।